ਲਫ਼ਜ਼ ਤੇ ਸਾਥ ਨਹੀਂ ਦੇ ਰਿਹਾ। ਇਹਨੇ ਕਹਿਣਾ ਕਿ ਲਾਜਵਾਬ ਆਰਟਿਸਟ, ਲਾਜਵਾਬ ਇਨਸਾਨ, ਯਾਰਾਂ ਦਾ ਯਾਰ। ਕਹਿੰਦੇ ਹੁੰਦੇ ਕਦੀ ਵੇਖਣਾ ਹੋਵੇ ਨਾ ਬੰਦਾ ਕਿਹੋ ਜਿਹਾ ਐਜ਼ ਅ ਪਰਸਨ, ਤਾਂ ਉਹਦੇ ਨਾਲ ਖਾਣਾ ਖਾਓ ਜਾਂ ਸਫ਼ਰ ਕਰੋ। ਅਸੀਂ ਸਫ਼ਰ ਵੀ ਕੀਤੇ, ਕੰਮ ਵੀ ਕੀਤਾ, ਖਾਣੇ ਵੀ ਕੀਤੇ। ਇੱਕ ਜਿੱਦਾਂ ਹਿੱਸਾ ਸਾਡਾ ਨਾਲ ਹੀ ਚਲੇ ਗਿਆ ਉਹਨਾਂ ਦੇ। ਪੂਰੀ ਫਿਲਮ ਇੰਡਸਟਰੀ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ, ਪੰਜਾਬ ਨੂੰ, ਪੰਜਾਬੀ ਜ਼ੁਬਾਨ ਨੂੰ। ਬਹੁਤ ਘੱਟ ਆਰਟਿਸਟ ਹੁੰਦੇ ਆ ਜਿਨ੍ਹਾਂ ਨੂੰ ਆਮਦ ਹੁੰਦੀ ਹੈ। ਸਕ੍ਰਿਪਟ ਦੇ ਦਿਓ, ਉਹ ਪੜ੍ਹ ਦਿੰਦੇ ਨੇ, ਉਹ ਵੀ ਠੀਕ ਨੇ ਜੇ ਅੱਛੀ ਤਰ੍ਹਾਂ ਪੜ੍ਹਨ। ਲੇਕਿਨ ਇਹ ਵਾਹਦ ਆਰਟਿਸਟ ਸੀ ਕਿ ਜਿਨ੍ਹਾਂ ਨੂੰ ਸਕ੍ਰਿਪਟ ਦੇ ਆਸਰੇ ਨਹੀਂ, ਜਦੋਂ ਕੰਮ ਸ਼ੁਰੂ ਹੋ ਜਾਂਦਾ ਤੇ ਆਮਦ ਹੁੰਦੀ ਸੀ ਔਰ ਉਹ ਜੁਮਲੇ ਉਹ ਮੁਹਾਵਰੇ ਬਣ ਜਾਂਦੇ ਸੀ। ਐਸਾ ਲਾਜਵਾਬ ਸਾਡਾ ਸੱਜਣ ਚਲੇ ਗਿਆ। ਬਾਕੀ ਦੁਨੀਆ ਫਨਾਹ ਦਾ ਮਕਾਨ ਹੈ। ਜਦੋਂ ਵਕਤ ਆਉਂਦਾ ਹੈ, ਕਹਿੰਦੇ ਨਾ ਵਾਰਸ ਦਮ ਦਾ ਕੋਈ ਵਸਾਹ ਨਹੀਂ, ਰੱਬ ਬੇਵਾਰਸ ਕਰਕੇ ਮਾਰਦਾ ਹੈ।
ਪਰਿਵਾਰ ਨੂੰ ਤਾਂ ਘਾਟਾ ਹੀ ਪਿਆ ਕਿ ਇੰਡਸਟਰੀ ਨੂੰ ਕਿੱਡਾ ਕੁ ਵੱਡਾ ਘਾਟਾ?
ਇੰਡਸਟਰੀ ਨੂੰ ਬਹੁਤ ਵੱਡਾ ਘਾਟਾ, ਜਿਹਦੀ ਤੋਂ ਬਿਨਾਂ ਕੋਈ ਫਿਲਮ ਹੀ ਨਹੀਂ ਸੀ ਬਣਦੀ। ਸੋਚ ਕੇ ਦੇਖੋ ਕਿੰਨੇ ਫੈਨ ਹੋਣਗੇ ਪੂਰੀ ਦੁਨੀਆ ਵਿੱਚ। ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਪੰਜਾਬੀ ਜ਼ੁਬਾਨ ਨੂੰ ਬਹੁਤ ਕੰਟਰੀਬਿਊਸ਼ਨ ਹੈ, ਠੇਠ ਪੰਜਾਬੀ। ਮੈਂ ਤਾਂ ਜਦੋਂ ਯੂਨੀਵਰਸਿਟੀ ਪ੍ਰੋਫੈਸਰ ਲੱਗੇ ਸਨ ਉਦੋਂ ਤੋਂ ਲੈ ਕੇ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ। ਬਾਹਰ ਵੀ ਗਏ ਸੀ, ਕੈਨੇਡਾ ਗਏ ਹਾਂ, ਇੰਗਲੈਂਡ ਗਏ ਹਾਂ, ਲੰਬੇ ਟੂਰ ਕੀਤੇ। ਬੇਟੇ ਯੁਵਰਾਜ ਨਾਲ ਫਿਲਮਾਂ ਹੋਈਆਂ, ਨਵਰਾਜ ਨਾਲ ਹੋਈਆਂ, ਕੀ ਕੀ ਦੱਸੀਏ। ਪਿੱਛੇ ਪਤਾ ਵੀ ਲੈਣ ਆਏ ਘਰ ਅਸੀਂ, ਮੈਂ ਤੇ ਯੁਵਰਾਜ, ਲੇਕਿਨ ਪਤਾ ਨਹੀਂ ਸੀ ਕਿ ਲੱਗਦਾ ਸੀ ਕਰਿਸ਼ਮਾ ਹੋ ਜਾਏਗਾ, ਠੀਕ ਹੋ ਜਾਣਗੇ, ਲੇਕਿਨ ਬਾਜ਼ ਦਫਾ ਕਰਿਸ਼ਮੇ ਨਹੀਂ ਹੁੰਦੇ।
ਹੰਸ ਭਾਜੀ, ਇਹਨਾਂ ਦੇ ਮਾਤਾ ਜੀ ਹਲੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਨੇ, ਚਲੋ ਠੀਕ ਰਹਿਣ, ਤੇ ਮਾਂ ਦੇ ਅੱਗੇ ਇੱਕ ਬੇਟੇ ਦੀ ਅਰਥੀ ਦਾ ਉੱਠਣਾ ਮਤਲਬ
ਬਹੁਤ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ ਜੀ। ਆਪਾਂ ਸਾਰੇ ਜਿਹਨੂੰ ਨਹੀਂ ਪੁੱਛਦੇ ਉਹ ਹੀ ਨਹੀਂ ਦੁਖੀ। ਇਹਨਾਂ ਮਰਹਲਿਆਂ 'ਚੋਂ ਸਾਰੇ ਗੁਜ਼ਰਦੇ ਹਾਂ। ਆਪਾਂ ਰਿਲੇਟ ਕਰਕੇ ਦੇਖੋ ਕਿ ਜਦੋਂ ਕਿਸੇ ਦਾ ਕੋਈ ਮਰੇ ਤੇ ਬੜਾ ਗਿਆਨ ਦੀਆਂ ਗੱਲਾਂ ਬਹੁਤ ਆਉਂਦੀਆਂ, ਜਦੋਂ ਆਪਣਾ ਟੁਰ ਜਾਂਦਾ ਸਾਰਾ ਕੁਝ ਭੁੱਲ ਜਾਂਦਾ। ਔਰ ਮੈਂ ਇਸ ਚੀਜ਼ ਨੂੰ ਜ਼ਾਤੀ ਤੌਰ 'ਤੇ ਮਹਿਸੂਸ ਕਰ ਸਕਦਾ।
ਧੰਨਵਾਦ, ਧੰਨਵਾਦ, thank you, ਬਹੁਤ ਮਿਹਰਬਾਨੀ, ਸ਼ੁਕਰੀਆ।
ਇਸ ਵਕਤ ਅਸੀਂ ਗੱਲਬਾਤ ਕੀਤੀ Hans Raj Hans ਜੀ ਦੇ ਨਾਲ, ਤਾਂ ਉਹ ਬਹੁਤ ਭਾਵੁਕ ਹੋ ਰਹੇ ਨੇ ਇਸ ਵਕਤ। ਤੇ ਹੋਰ ਵੀ ਕਈ ਚਿਹਰੇ ਇੱਥੇ ਤੁਹਾਨੂੰ ਦਿਖਾ ਰਹੇ ਹਾਂ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ Jaswinder Bhalla ਜੀ ਨੂੰ।
ਲਫ਼ਜ਼ ਤੇ ਸਾਥ ਨਹੀਂ ਦੇ ਰਿਹਾ। ਇਹਨੇ ਕਹਿਣਾ ਕਿ ਲਾਜਵਾਬ ਆਰਟਿਸਟ, ਲਾਜਵਾਬ ਇਨਸਾਨ, ਯਾਰਾਂ ਦਾ ਯਾਰ। ਕਹਿੰਦੇ ਹੁੰਦੇ ਕਦੀ ਵੇਖਣਾ ਹੋਵੇ ਨਾ ਬੰਦਾ ਕਿਹੋ ਜਿਹਾ ਐਜ਼ ਅ ਪਰਸਨ, ਤਾਂ ਉਹਦੇ ਨਾਲ ਖਾਣਾ ਖਾਓ ਜਾਂ ਸਫ਼ਰ ਕਰੋ। ਅਸੀਂ ਸਫ਼ਰ ਵੀ ਕੀਤੇ, ਕੰਮ ਵੀ ਕੀਤਾ, ਖਾਣੇ ਵੀ ਕੀਤੇ। ਇੱਕ ਜਿੱਦਾਂ ਹਿੱਸਾ ਸਾਡਾ ਨਾਲ ਹੀ ਚਲੇ ਗਿਆ ਉਹਨਾਂ ਦੇ। ਪੂਰੀ ਫਿਲਮ ਇੰਡਸਟਰੀ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ, ਪੰਜਾਬ ਨੂੰ, ਪੰਜਾਬੀ ਜ਼ੁਬਾਨ ਨੂੰ। ਬਹੁਤ ਘੱਟ ਆਰਟਿਸਟ ਹੁੰਦੇ ਆ ਜਿਨ੍ਹਾਂ ਨੂੰ ਆਮਦ ਹੁੰਦੀ ਹੈ। ਸਕ੍ਰਿਪਟ ਦੇ ਦਿਓ, ਉਹ ਪੜ੍ਹ ਦਿੰਦੇ ਨੇ, ਉਹ ਵੀ ਠੀਕ ਨੇ ਜੇ ਅੱਛੀ ਤਰ੍ਹਾਂ ਪੜ੍ਹਨ, ਲੇਕਿਨ ਇਹ ਵਾਹਦ ਆਰਟਿਸਟ ਸੀ ਕਿ ਜਿਨ੍ਹਾਂ ਨੂੰ ਸਕ੍ਰਿਪਟ ਦੇ ਆਸਰੇ ਨਹੀਂ, ਜਦੋਂ ਕੰਮ ਸ਼ੁਰੂ ਹੋ ਜਾਂਦਾ ਤੇ ਆਮਦ ਹੁੰਦੀ ਸੀ ਔਰ ਉਹ ਜੁਮਲੇ ਉਹ ਮੁਹਾਵਰੇ ਬਣ ਜਾਂਦੇ ਸੀ।
ਠੀਕ ਹੈ।
ਐਸਾ ਲਾਜਵਾਬ ਸਾਡਾ ਸੱਜਣ ਚਲੇ ਗਿਆ। ਬਾਕੀ ਦੁਨੀਆ ਫਨਾਹ ਦਾ ਮਕਾਨ ਹੈ, ਜਦੋਂ ਵਕਤ ਆਉਂਦਾ ਹੈ, ਕਹਿੰਦੇ ਨਾ ਵਾਰਸ ਦਮ ਦਾ ਕੋਈ ਵਸਾਹ ਨਹੀਂ, ਰੱਬ ਬੇਵਾਰਸ ਕਰਕੇ ਮਾਰਦਾ ਹੈ।
ਪਰਿਵਾਰ ਨੂੰ ਤਾਂ ਘਾਟਾ ਹੀ ਪਿਆ ਕਿ ਇੰਡਸਟਰੀ ਨੂੰ ਕਿੱਡਾ ਕੁ ਵੱਡਾ ਘਾਟਾ?
ਇੰਡਸਟਰੀ ਨੂੰ ਬਹੁਤ ਵੱਡਾ ਘਾਟਾ, ਜਿਹਦੀ ਤੋਂ ਬਿਨਾਂ ਕੋਈ ਫਿਲਮ ਹੀ ਨਹੀਂ ਸੀ ਬਣਦੀ। ਸੋਚ ਕੇ ਦੇਖੋ ਕਿੰਨੇ ਫੈਨ ਹੋਣਗੇ ਪੂਰੀ ਦੁਨੀਆ ਵਿੱਚ। ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਪੰਜਾਬੀ ਜ਼ੁਬਾਨ ਨੂੰ ਬਹੁਤ ਕੰਟਰੀਬਿਊਸ਼ਨ ਹੈ, ਠੇਠ ਪੰਜਾਬੀ। ਮੈਂ ਤਾਂ ਜਦੋਂ ਯੂਨੀਵਰਸਿਟੀ ਪ੍ਰੋਫੈਸਰ ਲੱਗੇ ਸਨ ਉਦੋਂ ਤੋਂ ਲੈ ਕੇ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ। ਬਾਹਰ ਵੀ ਗਏ ਸੀ, ਕੈਨੇਡਾ ਗਏ, ਇੰਗਲੈਂਡ ਗਏ, ਲੰਬੇ ਟੂਰ ਕੀਤੇ। ਬੇਟੇ ਯੁਵਰਾਜ ਨਾਲ ਫਿਲਮਾਂ ਹੋਈਆਂ, ਨਵਰਾਜ ਨਾਲ ਹੋਈਆਂ, ਕੀ ਕੀ ਦੱਸੀਏ। ਪਿੱਛੇ ਪਤਾ ਵੀ ਲੈਣ ਆਏ ਘਰ ਅਸੀਂ, ਮੈਂ ਤੇ ਯੁਵਰਾਜ, ਲੇਕਿਨ ਪਤਾ ਨਹੀਂ ਸੀ ਕਿ ਲੱਗਦਾ ਸੀ ਕਰਿਸ਼ਮਾ ਹੋ ਜਾਏਗਾ, ਠੀਕ ਹੋ ਜਾਣਗੇ, ਲੇਕਿਨ ਬਾਜ਼ ਦਫਾ ਕਰਿਸ਼ਮੇ ਨਹੀਂ ਹੁੰਦੇ।
ਹੰਸ ਭਾਜੀ, ਇਹਨਾਂ ਦੇ ਮਾਤਾ ਜੀ ਹਲੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਨੇ, ਚਲੋ ਠੀਕ ਰਹਿਣ। ਤੇ ਮਾਂ ਦੇ ਅੱਗੇ ਇੱਕ ਬੇਟੇ ਦੀ ਅਰਥੀ ਦਾ ਉੱਠਣਾ ਮਤਲਬ
ਬਹੁਤ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ ਜੀ। ਆਪਾਂ ਸਾਰੇ ਜਿਹਨੂੰ ਨਹੀਂ ਪੁੱਛਦੇ ਉਹੀ ਹੀ ਨਹੀਂ ਦੁਖੀ। ਇਹਨਾਂ ਮਰਹਲਿਆਂ 'ਚੋਂ ਸਾਰੇ ਗੁਜ਼ਰਦੇ ਹਾਂ। ਆਪਾਂ ਰਿਲੇਟ ਕਰਕੇ ਦੇਖੋ ਕਿ ਜਦੋਂ ਕਿਸੇ ਦਾ ਕੋਈ ਮਰੇ ਤੇ ਬੜਾ ਗਿਆਨ ਦੀਆਂ ਗੱਲਾਂ ਬਹੁਤ ਆਉਂਦੀਆਂ, ਜਦੋਂ ਆਪਣਾ ਟੁਰ ਜਾਂਦਾ ਸਾਰਾ ਕੁਝ ਭੁੱਲ ਜਾਂਦਾ। ਔਰ ਮੈਂ ਇਸ ਚੀਜ਼ ਨੂੰ ਜ਼ਾਤੀ ਤੌਰ 'ਤੇ ਮਹਿਸੂਸ ਕਰ ਸਕਦਾ।
ਧੰਨਵਾਦ, ਧੰਨਵਾਦ ਜੀ, thank you ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਇਸ ਵਕਤ ਅਸੀਂ ਗੱਲਬਾਤ ਕੀਤੀ Hans Raj Hans ਜੀ ਦੇ ਨਾਲ, ਤਾਂ ਉਹ ਬਹੁਤ ਭਾਵੁਕ ਹੋ ਰਹੇ ਨੇ ਇਸ ਵਕਤ ਤੇ ਹੋਰ ਵੀ ਕਈ ਚਿਹਰੇ ਇੱਥੇ ਤੁਹਾਨੂੰ ਦਿਖਾ ਰਹੇ ਹਾਂ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ Jaswinder Bhalla ਜੀ ਨੂੰ।